ਮਾਨਯੋਗ ਮੁੱਖ ਮੰਤਰੀ ਪੰਜਾਬ ਸਾਪਗਵੰਤ ਸਿੰਘ ਮਾਨ ਦੇ ਬੰਦੀਓ ਸ਼ੁਰੂ ਕੀਤੀ ਗਈ ਨਵਿਕਲੀ ਫੋਰਸ ਐਸਐਸਐਫ ਦੇ ਬੰਦੀਓ ਅੱਜ ਇਹ ਬੂਟੇ ਲਾਣ ਦੀ ਉਪਰਾਲਾ ਕੀਤਾ ਗਿਆ ਹੈਗਾ ਇਹ ਅੱਜ ਹੀ ਨਹੀਂ ਕਾਫੀ ਦਿਨਾਂ ਤੋਂ ਅਸੀਂ ਇਹ ਬੂਟੇ ਲਾਣ ਦੀ ਉਹ ਕਹਦੇ ਆ ਮਹਿੰਮ ਸ਼ੁਰੂ ਕੀਤੀ ਵੀ ਆ ਔਰ ਹੁਣ ਤਾਈਂ ਕਰੀਬ 5000 ਦੇ ਕਰੀਬ ਅਸੀਂ ਬੂਟੇ ਲਾ ਚੁੱਕੇ ਆ ਔਰ ਇਹਦੇ ਲਈ ਮੈਂ SSP SSF ਸਾ ਗਗਨ ਅਜੀਤ ਉਹਨਾਂ ਦੇ DSP ਵਿਪ ਰੁਪਿੰਦਰਦੀਪ ਇਹਨਾਂ ਨੂੰ ਮੁਬਾਰਕ ਦਿਨ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਜਿੱਥੇ ਆਪਾਂ ਪੰਜਾਬ ਦੇ ਵਿੱਚ SSF ਜਾਨਾਂ ਬਚਾ ਰਹੀ ਹੈ ਲੋਕਾਂ ਦੀ ਕਿ ਆਨ ਵਾਲੀਆਂ ਨਸਲਾਂ ਦੀ ਸਾਫ਼ ਬਾਤਾਵਧਨ ਉਪਲਬਧ ਹੋਵੇ ਅੱਛੀ ਹਵਾ ਉਪਲਬਧ ਹੋਵੇ ਉਹਦੇ ਲਈ ਇਹ ਬੂਟੇ ਲਾਦੇ ਨੇ ਇਹਦੇ ਲਈ ਮੁਬਾਰਕ ਦੇ ਪੱਥ ਹੈਗੇ ਨੇ ਦੇ ਵਿੱਚ ਸਵਾਲ ਹੁੰਦਾ ਕਿ ਗੱਡੀਆਂ ਤਾਂ ਦਿੱਤੀਆਂ ਗਈਆਂ ਨੇ SSF ਨੂੰ ਪਰ ਰੋੜਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ ਐਕਸੀਡੈਂਟ ਹੋਣ ਤੋਂ ਬਾਅਦ ਪ੍ਰਾਈਵੇਟ ਵਾਹਨ ਦੇ ਵਿੱਚ ਹੀ ਕਈ ਵਾਰ ਮਰੀਜ਼ ਨੂੰ ਲਿਜਾਣਾ ਪੈਂਦਾ ਇਹ ਲੋਕਾਂ ਦੇ ਵਿੱਚ ਵੱਡਾ ਸਵਾਲ ਹੈ ਇਹ ਕਿਉਂ ਨਹੀਂ ਲਿਖੇ ਜਾਂਦੀ SSF ਲੈ ਕੇ ਜਾਂਦੀ ਆ ਪਰ SSF ਦੀਆਂ ਗੱਡੀਆਂ ਦੇ ਵਿੱਚ ਉਹ ਮੈਡੀਕਲ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ ਜਿਦੇ ਨਾਲ ਕਿਉਂਕਿ ਐਕਸੀਡੈਂਟ ਦੇ ਕਾਰਨ ਹੀ ਨਹੀਂ ਕਿਸੇ ਆਪਾਂ ਉਹਨੂੰ ਬਚਾਣਿਆ ਐਕਸੀਡੈਂਟ ਤੋਂ ਬਾਅਦ ਉਹ ਵੀ ਇੱਕ ਵੱਡਾ ਰੀਜ਼ਨ ਹੁੰਦਾ ਮੌਤ ਹੋਣ ਦਾ ਤੇ ਉਹਨੂੰ ਆਪਾਂ ਪ੍ਰੋਪਰ ਮੈਡੀਕਲ ਸਪੋਰਟ ਸਿਸਟਮ ਦੇ ਨਾਲ ਹਸਪੀਟਲ ਲੈ ਕੇ ਜਾਈਏ ਇਹੀ ਬੈਟਰ ਹੁੰਦਾ ਐਸਐਸਐਫ ਦੀ ਗੱਡੀ ਦੇ ਵਿੱਚ ਉਹ ਫੈਸਿਲਿਟੀ ਨਹੀਂ ਹੈਗੀ ਤਾਂ ਹੀ ਆਪਾਂ ਹੁਣ ਇਹ ਹਸਪਤਾਲ ਸਾਡੇ ਬੰਦਿਆਂ ਬਹੁਤ ਜਲਦੀ ਚੱਲਦੇ ਆ ਕਿ ਜਿਹੜੀਆਂ ਐਂਬੂਲੈਂਸਿਸ ਨੇ ਆਪਣੀਆਂ ਪੰਜਾਬ ਸਟੇਟ ਦੀਆਂ 108 ਦੇ ਤਹਿਤ ਉਨ੍ਹਾਂ ਦਾ ਤੇ SSF ਦਾ ਇੱਕ ਤਰ੍ਹਾਂ ਦਾ ਉਹ ਇੱਕ ਪੇਜ ਤੇ ਲਿਆਂਦਾ ਜਾਵੇ ਤੇ ਜਿੱਥੇ ਐਕਸੀਡੈਂਟ ਹੁੰਦਾ ਜਿਸ ਤੈਂ SSF ਦੀ ਗੱਡੀ 50 ਮਿੰਟਾਂ ਚ 6 ਮਿੰਟਾਂ ਚ ਪਹੁੰਚਦੀ ਆ ਤੇ ਐਂਬੂਲੈਂਸ ਵੀ ਉਨੇ ਹੀ ਟਾਈਮ ਦੇ ਵਿੱਚ ਉੱਥੇ ਪਹੁੰਚੇ ਇਹਦੇ ਬਾਰੇ ਮਾਨਯੋਗ ਚੀਫ ਸਕੱਟਰੀ ਸਾਹਿਬ ਉਪਦਾਲਾ ਕਹਦੇ ਹੈਗੇ ਨੇ ਔਰ ਜਲਦੀ ਸਾਡੇ ਦੋਨਾਂ ਵਿਭਾਗਾਂ ਦਾ ਆਪਸ ਚ ਇਹ ਜਿਹਾ ਅੱਛਾ ਸੁਮੇਲ ਹੋਏਗਾ ਤੇ ਅਸੀਂ ਲੋਕਾਂ ਨੂੰ ਰੈਸਕਿਊ ਕਰਨ ਲਈ ਐਂਬੂਲੈਂਸੇਜ਼ ਉੱਥੇ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ ਕਿ ਕੋਈ ਸੜਕੀ ਨਿਯਮਾਂ ਦੇ ਤਰੂਨ ਦੇ ਵਿੱਚ ਕੋਈ ਚੇਂਜ ਨਹੀਂ ਆਇਆ। ਬਿਲਕੁਲ ਜਿਹੜੇ ਆਪਣੇ ਸੜਕੀ ਨਿਯਮ ਹੈਗੇ ਨੇ ਉਹ 2019 ਦੇ ਜਿਹੜਾ ਐਮਪੀ ਐਕਟ ਹੈਗਾ ਉਹਦੇ ਮੁਤਾਬਕ ਚੱਲਦੇ ਹੈਗੇ ਨੇ। ਉੱਥੇ ਉਹਦੇ ਵਿੱਚ ਜਿੰਨੀਆਂ ਵੀ ਧਾਰਾਵਾਂ ਨੇ ਉਹ ਕਾਫੀ ਸਖਤ ਕੀਤੀਆਂ ਗਈਆਂ ਨੇ। ਜਿਹੜੀਆਂ ਵਾਇਲੇਸ਼ਨ ਨੇ ਉਹਨਾਂ ਦੇ ਉੱਤੇ ਜਿਹੜਾ ਫਾਈਨ ਆ ਉਹ ਵੀ ਸਖਤ ਕੀਤਾ ਗਿਆ ਔਰ ਆਨ ਆਲੇ ਸਮੇਂ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ। ਕੀ ਐਸਐਸਐਫ ਜਿੱਥੇ ਐਕਸੀਡੈਂਟ ਵਿਕਟਮ ਨੂੰ ਰੈਸਕਿਊ ਕਰਦੀ ਸੀ ਐਕਸੀਡੈਂਟ ਨਾ ਹੋ ਉਹਦੇ ਲਈ ਜਿਹੜੇ ਦੋ ਵੱਡੇ ਕਾਰਨ ਹੈਗੇ ਨੇ ਇੱਕ ਡਰਿੰਕਿੰਗ ਡਰੰਕਨ ਡਰਾਈਵਿੰਗ ਤੇ ਇੱਕ ਓਵਰ ਸਪੀਡਿੰਗ ਉਹਨਾਂ ਦੇ ਦੋਨਾਂ ਦੇ ਉੱਤੇ ਵੀ ਅੱਜ ਹੀ ਅਸੀਂ ਬੈਠ ਕੇ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈਗੀ ਉਹਨਾਂ ਦੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਕੰਮ ਕਰਨਾ ਸ਼ੁਰੂ ਕਰਦੀ ਕੀ ਆਉਣ ਵਾਲੇ 15-20 ਦਿਨਾਂ ਤੋਂ ਬਾਅਦ ਸਾਡਾ ਇਹ ਉਪਰਾਲਾ ਹੋਏਗਾ ਕਿ ਐਕਸੀਡੈਂਟ ਹੋਨੀ ਨਾ ਤਾਂ ਕਿ ਲੋਕਾਂ ਦੀ ਜਿਸ ਤਰ੍ਹਾਂ ਦੀ ਤੁਸੀਂ ਇਹ ਸਿਚੁਏਸ਼ਨ ਦੱਸਦੇ ਹੋ ਵੀ ਗੱਡੀਆਂ ਦੀ ਉਹਨਾਂ ਨੂੰ ਲਜਾਣ ਲਈ ਤਾਂ ਆਪਣਾ ਪੁਰਾਣਾ ਐਸਐਸਐਫ ਦਾ ਇਹੀ ਹੋਏਗਾ ਕਿ ਐਕਸੀਡੈਂਟ ਹੀ ਨਾ ਹੋਵੇ। ਮੈਸੇਜ ਸਾਡੇ ਬਰਸ਼ਾ ਵਾਸਤੇ ਖਾਸ ਕਰਕੇ ਛੜਕੀ ਨਿਯਮਨ ਲਈ। ਦੇਖੋ ਮੇਰਾ ਤਾਂ ਸਾਡੇ ਲਈ ਇਹੀ ਮੈਸੇਜ ਹੈਗਾ ਕਿ ਜੇ ਉਹ ਆਪਾਂ ਨੂੰ ਇੱਕ ਅੱਛੀ ਚੀਜ਼ ਅੱਜ ਆਪਣੇ ਕੋਲ ਅੱਛੀਆਂ ਪੰਜਾਬ ਦੇ ਵਿੱਚ ਆਪਣੇ ਕੋਲ ਅੱਛੀਆਂ ਛੜਕਾਂ ਹੈਗੀਆਂ ਨੇ। ਆਪਣੇ ਕੋਲੇ ਅੱਛੀਆਂ ਗੱਡੀਆਂ ਹੈਗੀਆਂ ਨੇ ਪਰ ਆਪਾਂ ਇਹ ਜਿਹੜੀ ਆਪਾਂ ਨੂੰ ਇੱਕ ਸਹੂਲਤ ਮਿਲਦੀ ਆ ਉਹਦਾ ਜਦੋਂ ਪ੍ਰਯੋਗ ਕਰੀਏ ਉਹ ਅੱਛੀ ਤਰ੍ਹਾਂ ਕਰੀਏ ਉਹਦਾ ਗਲਤ ਪ੍ਰਯੋਗ ਨਾ ਇਹ ਨਹੀਂ ਵੀ ਗੱਡੀ ਜੇ 150 ਤੇ ਜਾਂਦੀ ਹੈ ਤਾਂ ਤੁਸੀਂ ਗੱਡੀ 150 ਤੇ ਦਬਲੀ ਚੱਲੋ ਕਿਉਂਕਿ ਹਰ ਇੱਕ ਗੱਡੀ ਉਸ ਐਟਮੋਸਫੇਅਰ ਚ ਚੱਲਦੀ ਹੈ ਜਿਸ ਤਰ੍ਹਾਂ ਆਪਣੀਆਂ ਸੜਕਾਂ ਹੈਗੀਆਂ ਨੇ ਉਹ ਬਾਹਲੀਆਂ ਗੱਡੀਆਂ ਹੈਗੀਆਂ ਨੇ ਉਹ ਸ਼ਰਕਾ ਤੇ ਇੰਨੀ ਸਪੀਡ ਕਾਬਿਆਬੀ ਨਹੀਂ ਹੈਗੀ ਕਿਤੇ ਨਾ ਕਿਤੇ ਜੇ ਤੁਸੀਂ ਸੜਕ ਦੀ ਜਿਹੜੀ ਸਪੀਡ ਇੱਕ ਬਣੀ ਹੁੰਦੀ ਹੈ ਵੀ ਇਹ ਸੜਕ ਦੇ ਉੱਤੇ ਇੰਨੇ ਸਪੀਡ ਤੇ ਤੁਸੀਂ ਜਾ ਸਕਦੇ ਹੋ ਜੇ ਉਹਨੂੰ ਐਕਸੀਡੈਂਟ ਕਰੋਗੇ ਤਾਂ ਐਕਸੀਡੈਂਟ ਦਾ ਰਿਸਕ ਦੇਏਗਾ ਹੀ ਦੇਏਗਾ ਸਰ ਜੀ ਤਾਂ ਇਹ ਬੱਦੀ ਦੇ ਇਸਮਾ ਤੱਕ ਜੀ ਜੋ ਨੀਂਦ ਗਾਵਾ ਹੈ ਗਾਵਾ ਹੈ ਜੀ ਪਵਾਰਾ ਬਚੂਗਾ ਰੋਡ ਦੇ ਉੱਤੇ ਆਵੇ ਜੀ ਦੇ ਨਾਲ ਐਕਸੀਡੈਂਟ ਦਾ ਜਿਹੜੀ ਕਾਰਨ ਬਣਦੀ ਹੈ ਉਹਦੇ ਬਾਰੇ ਬਿਲਕੁਲ ਕੀਤਾ ਜਾ ਰਿਹਾ ਹੈ ਇਹਦੇ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਮੀਟਿੰਗ ਵੀ ਲਈ ਸੀ ਉਸ ਮੀਟਿੰਗ ਤੋਂ ਬਾਅਦ ਅਸੀਂ ਉਹਦੇ ਤੇ ਇੱਕ ਸਟੱਡੀ ਕੀਤੀ ਜਿਹਦੇ ਵਿੱਚ ਅਸੀਂ ਸਾਦਾ ਆਇਡੈਂਟੀਫਾਈ ਕੀਤਾ ਕਿ ਕਿਹੜੇ ਕਿਹੜੇ ਪੌਕੇਟ ਨੇ ਜਿੱਥੇ ਜਿਸ ਤਰ ਤੁਸੀਂ ਆ ਬੱਦੀ ਦਾ ਦੱਸਿਆ ਆਪਣਾ ਜਿਹੜੇ ਮਾਲਵੇ ਦੀਆਂ ਮੰਡੀਆਂ ਹੈਗੀਆਂ ਨੇ ਉੱਥੇ ਕਈ ਜਗ੍ਹਾ ਤੇ ਗਊਆਂ ਆ ਕੇ ਬਹਿ ਜਾਂਦੀਆਂ ਨੇ ਸੜਕ ਦੇ ਉੱਤੇ ਉਹ ਵੀ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ ਉਹ ਅਸੀਂ ਸਾਰੀ ਮੀਟਿੰਗ ਕਰਕੇ ਉਹਦੀ ਰਿਪੋਰਟ ਤਿਆਰ ਕਰਕੇ ਚੀਫ ਸੈਕਟਰੀ ਸਾਹਿਬ ਨੂੰ ਸਬਮਿਟ ਕਰ ਦਿੱਤੀ ਹੈਗੀ ਆਨ ਵਾਲੇ ਸਮੇਂ ਦੇ ਵਿੱਚ ਉਹ ਜਲਦੀ ਉਹਦੇ ਤੇ ਮੀਟਿੰਗ ਬੁਲਾਣਗੇ ਤੇ ਉਹਦੇ ਵਿੱਚ ਹੀ ਅਸੀਂ ਕਾਫੀ ਸੁਝਾਅ ਵੀ ਦਿੱਤੇ ਨੇ ਵੀ ਕਿਵੇਂ ਆਪਾਂ ਇਹ ਜਾਨਵਰ ਜਿਹੜੇ ਸੜਕ ਤੇ ਆ ਜਾਂਦੇ ਨੇ ਜਨਰਲੀ ਇਹ ਇੰਨਾ ਦਿਨਾਂ ਦੇ ਵਿੱਚ ਆ ਜਾਂਦੇ ਨੇ ਕਿਉਂਕਿ ਸੜਕ ਦੇ ਹਾਲੇ-ਦਾਲੇ ਘਾ ਲੱਗਿਆ ਹੁੰਦਾ ਤੇ ਇਹ ਘਾ ਚ ਇਹਦਾ ਨਾ ਜਾਂਦੇ ਨੇ ਤੇ ਫੇਰ ਸੜਕ ਤੇ ਵਹਿ ਜਾਂਦੇ ਉਹਦੇ 'ਚ ਅਸੀਂ ਕਾਫੀ ਇਸ ਤਰ੍ਹਾਂ ਦੇ ਸੁਝਾਅ ਰਿਪੋਰਟ ਦੇ ਵਿੱਚ ਦਿੱਤੇ ਨੇ ਔਰ ਉਹ ਸੁਝਾਅ ਇੰਪਲੀਮੈਂਟ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਆਪਣੇ 300 ਦੇ ਕਰੀਬ ਮੌਤਾਂ ਸਿਰਫ ਇਹ ਇਨਾ ਕਰਕੇ ਹੋ ਜਾਂਦੀਆਂ ਨੇ ਜਾਨਵਰ ਨਾਲ ਟੱਕਰ ਨਾਲ ਹੋ ਜਾਂਦੀਆਂ ਨੇ ਉਹਨਾਂ ਨੂੰ ਵੀ ਅਸੀਂ ਰਿਡਿਊਸ ਕਰਨ 'ਚ ਕਾਮਯਾਬ ਹੋਵਾਂਗੇ ਇਹ ਦੇਖੋ ਦੋ ਤਰ੍ਹਾਂ ਦੀਆਂ ਇੱਕ ਤਾਂ ਮੋਡਲ ਹੀ ਫਰਸਟ ਏਡ ਦੇ ਤਿੰਦੇ ਹੈਗੇ ਨੇ ਉਹ ਇੰਨਾ ਕੋਲੇ ਅਵੇਲੇਬਲ ਹੈਗੇ ਨੇ ਕੁਝ ਇਹਨਾਂ ਦੇ ਕੋਲੇ ਜਿਹੜੇ ਲੜਕੇ ਹੈਗੇ ਨੇ ਇਹ ਸਾਰੇ ਫਰਸਟ ਏਡ ਚ ਟ੍ਰੇਨਡ ਹੈਗੇ ਨੇ ਸਟਾਫ ਕੁਝ ਇਹਨਾਂ ਚੋ ਐਸਟਾ ਵੀ ਹੈਗੇ ਨੇ ਜਿਸ ਤਾਂ ਆਪਣੀਆਂ ਲੜਕੀਆਂ ਹੈਗੀਆਂ ਨੇ ਉਹ ਪੈਰਾਮੈਡੀਕਸ ਚ ਵੀ ਟ੍ਰੇਨਡ ਹੈਗੀਆਂ ਨੇ ਉਹਨਾਂ ਨੇ ਨਰਸਿੰਗ ਦੇ ਕੋਰਸ ਵਗੈਰਾ ਕੀਤੇ ਹੋਏ ਹੈਗੇ ਸੋ ਇਹਨਾਂ ਦਾ ਤਾਂ ਫਰਸਟ ਅਟੈਂਪਟ ਇਹੀ ਹੁੰਦਾ ਕਿ ਉਹ ਉਸ ਬੰਦੇ ਨੂੰ ਰੈਸਕਿਊ ਕੀਤਾ ਚਾਵੇ ਤੇ ਉਹਨੂੰ ਜਿਹੜੀ ਫਰਸਟ ਏਡ ਦਿੱਤੀ ਜਾਵੇ ਤੇ ਜਦੋਂ ਹੀ ਉਹ ਫਰਸਟ ਏਡ ਆ ਜਾਂਦੀ ਹੈਗੀਆ ਉਸ ਤੋਂ ਬਾਅਦ ਇਹਨਾਂ ਦਾ ਹੁੰਦਾ ਕਿ ਇਮੀਡੀਏਟਲੀ ਉਹਨੂੰ ਨੇੜੇ ਦੇ ਹਸਪਤਾਲ ਚ ਪਹੁੰਚਾਇਆ ਜਾਵੇ। ਅੱਜ ਮੈਂ ਡਾਕਟਰ ਜੰਪਲਨ ਨੂੰ ਆ ਬੁਲਾਦੇ ਪੇੜਾਂ ਨੂੰ ਆ ਬੁਲਾਦੇ ਜਿਤਨਾ ਬੱਦ ਪਿੱਛੇ ਹੁੰਦਾ ਹੈ ਤੇ ਪੇੜ ਵੀ ਜਿਹੜੇ ਸੜਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ? ਦੇਖੋ ਜਿੱਥੇ ਕਿਤੇ ਵੀ ਆਪਣੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਪਰਾਲੀ ਨੂੰ ਜਾਂ ਉਹਨੂੰ ਨਾੜ ਨੂੰ ਅੱਗ ਲਾਈ ਜਾਂਦੀ ਹੈ। ਉਹਨਾਂ ਲਈ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਤਾਂ ਉਹ ਜਿਹੜੀ ਧਰਤੀ ਮਾਂ ਜੀ ਜੀ ਆਪਾਂ ਨੂੰ ਜੀਵਨ ਦਿੰਦੀ ਹੈ ਜਿੱਥੋਂ ਆਪਾਂ ਨੂੰ ਅੰਨ ਉੱਗ ਕੇ ਦਿੰਦਾ ਉਹਨੂੰ ਆਪਾਂ ਨਾ ਜਲਾਈਏ ਜਿਹੜੀ ਆਪਣੀ ਆਂ ਦਾ ਤਹਿ ਹੈਗੇ ਉਹਨੂੰ ਨਾ ਜਲਾਈਏ ਔਰ ਕਈ ਜਗ੍ਹਾ ਤੇ ਦੇਖਣ ਵਿੱਚ ਆਇਆ ਕਿ ਜਦੋਂ ਉਹ ਦਰਖਤਾਂ ਨੂੰ ਅੱਗ ਲੱਗਦੀ ਹੈ ਕਈ ਵਾਰੀ ਸੜਕ ਤੇ ਇੰਨਾ ਧੂੰਆਂ ਹੋ ਜਾਂਦਾ ਤੇ ਵਿਜ਼ਿਬਿਲਟੀ ਡਿਊਸ ਹੋ ਜਾਂਦੀ ਹੈ ਤੇ ਐਕਸੀਡੈਂਟ ਹੋ ਜਾਂਦੇ ਉਥੇ ਜਿੱਥੇ ਕਿਤੇ ਵੀ ਅਸੀਂ ਇਹ ਪਿਛਲੇ ਸਾਲਾਂ ਦੇ ਵਿੱਚ ਇਹ ਕੀਤਾ ਹੈਗਾ ਜਿੱਥੇ ਕਿਤੇ ਐਕਸੀਡੈਂਟ ਹੋਇਆ ਜਿਸ ਦਾ ਕਾਰਨ